ਬੀਤੀ ਸ਼ਾਮ punjab 'ਚ ਆਈ ਤੇਜ਼ ਹਨੇਰੀ ਅਤੇ ਤੂਫਾਨ ਦੇ ਕਾਰਨ ਲੋਕਾਂ ਦਾ ਲੱਖਾਂ ਦਾ ਨੁਕਸਾਨ ਹੋਇਆ, ਕਈ ਲੋਕਾਂ ਦੀ ਜਾਨ ਵੀ ਚਲੀ ਗਈ। ਦੱਸਦੇ ਕਿ ਅਵਿਨਾਸ਼ ਕੰਬੋਜ ਜੋ ਕਿ ਪਿਛਲੇ ਕਈ ਸਾਲਾਂ ਤੋਂ ਪੱਤਰਕਾਰੀ ਦੇ ਖੇਤਰ ਵਿੱਚ ਸੇਵਾ ਨਿਭਾ ਰਹੇ ਸਨ, ਪਰ ਬੀਤੀ ਰਾਤ ਤੂਫਾਨ ਆਉਣ ਤੇ ਲੋਕਾਂ ਨੂੰ ਸੁਚੇਤ ਕਰਨ ਦੇ ਲਈ ਨਿਕਲਿਆ ਸੀ ਕਿ ਉਹ ਆਪਣੇ ਘਰ ਦੇ ਵਿੱਚ ਰਹਿਣ, ਪਰ ਕਿਸੇ ਨੂੰ ਨਹੀਂ ਪਤਾ ਸੀ ਕਿ ਲੋਕਾਂ ਨੂੰ ਜਾਗਰੂਕ ਕਰਨ ਵਾਲਾ ਪੱਤਰਕਾਰ ਅਵਿਨਾਸ਼ ਕੰਬੋਜ ਖੁਦ ਇਸ ਦੁਨੀਆ ਨੂੰ ਅਲਵਿਦਾ ਕਹਿ ਜਾਵੇਗਾ। ਇਸ ਜ਼ੋਰਦਾਰ ਹਨੇਰੀ ਦੀਆਂ ਤਸਵੀਰਾਂ patiala ਸਰਹੰਦ ਰੋਡ ਤੇ ਦੇਖਣ ਨੂੰ ਮਿਲੀਆਂ, ਜਿੱਥੇ ਕਈ ਦਰਖਤ ਡਿੱਗੇ ਤਾਂ ਉੱਥੇ ਹੀ ਮੁਸਲਿਮ ਭਾਈਚਾਰੇ ਦੇ ਲੋਕਾਂ ਨੇ ਆਪਣੇ ਵਾਹਨਾਂ ਨੂੰ ਰੋਕ ਕੇ ਰਸਤਾ ਸਾਫ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਨਾਲ ਹੀ ਅਪੀਲ ਕੀਤੀ ਗਈ ਹੈ ਕਿ ਸੜਕਾਂ ਤੇ ਡਿੱਗੇ ਦਰਖਤਾਂ ਨੂੰ ਤੁਰੰਤ ਹਟਾਇਆ ਜਾਵੇ ਤਾਂ ਜੋ ਆਵਾਜਾਈ ਸੁਚਾਰੂ ਢੰਗ ਦੇ ਨਾਲ ਚੱਲ ਸਕੇ। ਤੇ ਇਸ ਦੇ ਨਾਲ ਹੀ ਕੱਲ੍ਹ ਦੇ ਤੂਫਾਨ ਤੋਂ ਬਾਅਦ chandigarh ਦੇ ਕਈ ਇਲਾਕਿਆਂ 'ਚ ਅਜੇ ਵੀ ਬਿਜਲੀ ਦੇ ਕੱਟ ਨੇ। ਮਲੋਆ ਦੇ ਵਿੱਚ ਸਵੇਰ ਤੋਂ ਪਾਣੀ ਨਹੀਂ ਹੈ। ਕਈ ਸੈਕਟਰਾਂ ਦੇ ਵਿੱਚ ਦਰਖਤ ਡਿੱਗ ਗਏ ਹਨ। ਸੈਕਟਰ 36 ਦੇ ਵਿੱਚ ਇੱਕ ਘਰ ਤੇ ਸੈਕਟਰ 45 ਦੇ ਵਿੱਚ ਦੋ ਕਾਰਾਂ ਤੇ ਜਿਹੜੇ ਦਰਖਤ ਨੇ ਉਹ ਡਿੱਗ ਗਏ ਨੇ। ਸਮੱਸਿਆ ਇਹ ਹੈ ਕਿ ਬਿਜਲੀ ਬੰਦ ਹੋਣ ਤੋਂ ਬਾਅਦ ਲੋਕਾਂ ਦਾ ਕਹਿਣਾ ਹੈ ਕਿ ਬਿਜਲੀ ਵਿਭਾਗ ਦਾ ਹੈਲਪਲਾਈਨ ਨੰਬਰ ਜਿਹੜਾ ਉਹ ਉਪਲਬਧ ਨਾ ਹੋਣ ਦੇ ਕਾਰਨ ਬਿਜ਼ੀ ਆ ਰਿਹਾ। ਲੋਕਾਂ ਨੇ ਕਿਹਾ ਕਿ ਜੇਕਰ ਘੰਟੀ ਵੱਜਦੀ ਹੈ ਤਾਂ ਕੋਈ ਵੀ ਜਿਹੜਾ ਫੋਨ ਨਹੀਂ ਚੁੱਕਦਾ। ਉਹਨਾਂ ਨੇ ਕਿਹਾ ਕਿ ਹਰ ਸਾਲ ਇਹੀ ਕਹਾਣੀ ਹੈ, ਪਰ ਸੁਧਾਰ ਦੇ ਨਾਂ ਤੇ ਕੁਝ ਨਹੀਂ ਹੁੰਦਾ।
ਘਟਨਾ ਹੋਈ ਹੈ, ਕੀ ਕਾਰਨ ਕੀ ਮੰਨਦੇ ਹੋ, ਕਿਹਦੀ ਨਲਾਇਕੀ ਨਾਲ?
ਇਹ ਕਾਰਪੋਰੇਸ਼ਨ ਦੀ ਜੀ, ਮੈਂ ਬਾਹਰ ਖੜਾ ਸੀ, ਇਹ ਮੇਰਾ ਭਰਾ ਹੈ ਧਰਮਿੰਦਰ ਤੇ ਅਵਿਨਾਸ਼ ਜੀ ਇੱਥੇ ਕਵਰੇਜ ਕਰਨ ਆਏ ਸੀਗੇ ਜੀ। ਤੇ ਇੱਕਦਮ ਸਾਨੂੰ ਆਵਾਜ਼ ਆਈ ਖੰਭਾ ਗਿਰਿਆ ਤੇ ਇਹਨੇ ਮੈਨੂੰ ਆਵਾਜ਼ਾਂ ਮਾਰੀਆਂ ਵੀ ਆ ਜਾ ਭਾਈ, ਕਹਿੰਦਾ ਅਵਿਨਾਸ਼ ਦੇ ਉੱਪਰ ਖੰਭਾ ਗਿਰ ਗਿਆ ਜੀ। ਤੇ ਅਸੀਂ ਕੱਢਿਆ ਜੀ, ਜਦੋਂ ਚੱਕਿਆ ਨਹੀਂ ਗਿਆ ਜੀ ਖੰਭਾ ਸਾਡੇ ਤੋਂ, ਮਸਾਂ ਕੱਢਿਆ, ਉਹ ਹਸਪੀਟਲ ਲੈ ਗਏ ਅਸੀਂ, ਉੱਥੇ ਉਹਨਾਂ ਨੇ ਜਵਾਬ ਦੇ ਦਿੱਤਾ ਜੀ।
ਖੰਭਾ ਕਿਸ ਟਾਈਪ ਦਾ ਖੰਭਾ ਸੀ ਇਹ?
ਇਹ ਲਾਈਟਾਂ ਦਾ ਖੰਭਾ ਜੀ ਬਹੁਤ ਹੈਵੀ ਹੈ ਜੀ।
ਬਿਜਲੀ ਵਾਲਾ?
ਹਾਂਜੀ ਹਾਂਜੀ, ਕਾਰਪੋਰੇਸ਼ਨ ਦਾ ਜੀ।
ਤਾਰ ਸਪਲਾਈ ਚੱਲ ਰਹੀ ਸੀ ਆਲਰੇਡੀ ਉਸ ਟਾਈਮ? ਹਾਂਜੀ ਹਾਂਜੀ।
ਹਾਂਜੀ ਹਾਂਜੀ, ਚੱਲ ਰਹੀ ਸੀ ਜੀ ਹਾਂਜੀ ਹਾਂਜੀ।
ਜਦ ਹੋਈ ਘਟਨਾ।
ਸੋ ਇਹਦੇ ਗਲਤੀ ਕਿਹਦੀ ਲੱਗਦੀ ਹੈ ਕਿ ਤੁਹਾਨੂੰ?
ਇਹ ਕਾਰਪੋਰੇਸ਼ਨ ਦੀ ਹੈ ਜੀ।
ਗਲਤੀ ਕਿਹਦੀ ਮੰਨਦੇ ਹੋ?
ਕਾਰਪੋਰੇਸ਼ਨ ਦੀ ਗਲਤੀ। ਸੋ ਕਿਸ ਤਰ੍ਹਾਂ ਦੇਖਦੇ ਹੈਗੇ ਹੋ, ਅਕਸਰ ਜਿਹੜੇ ਕਿ ਕਵਰੇਜ ਕਰਦੇ ਆ, ਜੋ ਪੱਤਰਕਾਰ ਕਰਨ ਆਇਆ ਸੀਗਾ, ਸੋ ਕਿਵੇਂ ਪਤਾ ਲੱਗਿਆ ਤੁਹਾਨੂੰ ਜਿਹੜਾ?
ਇੱਕਦਮ ਆਵਾਜ਼ ਆਈ ਭਾਜੀ ਸਾਨੂੰ ਜੀ, ਤੇ ਅਸੀਂ ਅੰਦਰ ਜਾ ਕੇ ਦੇਖਿਆ ਅਵਿਨਾਸ਼ ਜੀ ਉੱਥੇ ਮੌਕੇ ਤੇ।
ਅੱਛਾ, ਫਿਰ ਤੁਸੀਂ ਕਿਵੇਂ ਲੈ ਕੇ ਗਏ ਅਵਿਨਾਸ਼ ਕੰਬੋਜ ਨੂੰ?
ਮੋਟਰਸਾਈਕਲ ਤੇ ਲੈ ਗਏ ਜੀ ਅਸੀਂ।
ਤੇ ਫਿਰ ਡਾਕਟਰ ਨੇ ਚੈੱਕਅਪ ਕਰਿਆ ਸੀਗਾ?
ਹਾਂਜੀ ਹਾਂਜੀ, ਉੱਥੇ ਉਹਨਾਂ ਨੇ ਜਵਾਬ ਦੇ ਦਿੱਤਾ ਜੀ।
ਕਿਹੜੇ ਹਸਪੀਟਲ 'ਚ?
ਐਮਰਜੈਂਸੀ ਰਜਿੰਦਰਾ ਹਸਪੀਟਲ ਜੀ।
ਤੇ ਹੁਣ ਡਾਕਟਰ ਨੇ ਕੀ ਕਿਹਾ?
ਜਵਾਬ ਦੇ ਦਿੱਤਾ ਜੀ, ਕਹਿੰਦੇ ਨਹੀਂ।
ਮੌਤ ਹੋ ਗਈ ਉਹਨਾਂ ਦੀ?
ਹਾਂਜੀ ਹਾਂਜੀ,
ਯਾਨੀ ਹਸਪੀਟਲ ਜਾਂਦੇ ਜਾਂਦੇ ਮੌਤ ਹੋ ਗਈ ਸੀ ਉਹਨਾਂ ਦੀ।
ਹਾਂਜੀ ਹਾਂਜੀ।
ਸਿੰਘ ਖੰਨਾ ਜੀ।
ਬਾਈ, ਇਹ ਪੂਰਾ ਘਟਨਾਕ੍ਰਮ ਕੀ ਹੋਇਆ ਹੈ? ਹਨੇਰੀ ਚੱਲ ਰਹੀ ਸੀ ਜਦੋਂ, ਕੀ ਗੱਲਬਾਤ ਹੋਈ ਹੈ? ਕਿਹੜਾ ਪਾਰਕ ਹੈ ਇਹ?
ਆਰਿਆ ਸਮਾਜ ਚੌਂਕ ਪਾਰਕ ਹੈ ਜੀ, ਟੈਂਕੀ ਵਾਲਾ ਪਾਰਕ ਦੇ ਵਿੱਚ ਅਵਿਨਾਸ਼ ਕੰਬੋਜ ਜੀ ਹੈ, ਇੱਧਰ ਸਾਹਮਣੇ ਭਾਜੀ ਰਹਿੰਦੇ, ਅੱਗੇ ਵੀ ਸਾਨੂੰ ਜਾਣਦੇ ਹੀ ਆ ਮਤਲਬ।
ਹੂੰ ਹੂੰ ਹੂੰ
ਉਹ ਆਏ ਸੀਗੇ ਇੱਕਦਮ ਕਵਰੇਜ ਕਰਨ, ਹਲੇ ਵੀਡੀਓ ਬਣਾਉਣੀ ਚਾਲੂ ਹੀ ਕੀਤੀ ਸੀ, ਇੰਨੀ ਵਿੱਚ ਖੰਭਾ ਉੱਪਰ ਗਿਰ ਗਿਆ ਉਹਨਾਂ ਦੇ, ਇੱਕੋਦਮ ਪਿੱਠ ਭਾਰ ਐਵੇਂ ਫੋਲਡ ਹੋ ਗਏ ਉਹ।
ਹੂੰ ਹੂੰ ਹੂੰ
ਤੇ ਅਸੀਂ ਚੀਕਾਂ ਚੁੱਕਾਂ ਮਾਰੀਆਂ, ਬਾਈ ਉਹਨਾਂ ਨੂੰ ਬੁਲਾਇਆ, ਬਾਹਰ ਖੜੇ ਸੀ ਇਹ ਫਟਾਫਟ ਆਏ ਭੱਜੇ ਭੱਜੇ।
ਹੂੰ
ਅਸੀਂ ਇੱਕੋਦਮ ਬਹੁਤ ਜ਼ੋਰ ਲਾਇਆ ਪਰ ਖੰਭਾ ਚੱਕਿਆ ਨਹੀਂ ਗਿਆ, ਤੇ ਅਸੀਂ ਕਿਸੇ ਤਰ੍ਹਾਂ ਨੀਚੋਂ ਕੱਢ ਕਢਾ ਕੇ ਬਾਈਕ, ਕੋਈ ਵਹੀਕਲ ਮਿਲਿਆ ਨਹੀਂ, ਬਾਈਕ ਤੇ ਹੀ ਅਸੀਂ ਰਜਿੰਦਰਾ ਹਸਪਤਾਲ ਲੈ ਗਏ।
ਹੂੰ
ਉੱਥੇ ਜਾਂਦੇ ਡਾਕਟਰਾਂ ਨੇ ਚੈੱਕ ਕੀਤਾ, ECG ਵਗੈਰਾ ਕੀਤੀ, ਤੇ ਉਹ ਕਹਿੰਦੇ ਕਿ ਇਹਨਾਂ ਦੀ ਡੈਥ ਹੋ ਚੁੱਕੀ।
ਤੁਸੀਂ ਮੌਜੂਦ ਸੀ ਮੌਕੇ ਤੇ?
ਹਾਂਜੀ, ਮੌਕੇ ਤੇ ਮੌਜੂਦ ਸੀ ਜੀ।
ਮੌਕੇ ਤੇ ਸੀਗੇ ਤੁਸੀਂ? ਸੋ ਕਿਸ ਤਰ੍ਹਾਂ ਦੇਖਦੇ ਹੋ, ਕਿਹਦੀ ਨਲਾਇਕੀ ਕਿਹਦੀ ਇਹ ਲੱਗਦੀ ਹੈਗੀ ਹੈ? ਖੰਭਾ ਕਿਹਦਾ ਸੀਗਾ ਕਾਰਪੋਰੇਸ਼ਨ?
ਸਰ, ਕਾਰਪੋਰੇਸ਼ਨ ਦਾ ਖੰਭਾ ਸੀਗਾ। ਕਾਰਪੋਰੇਸ਼ਨ ਦੇਖੋ ਚੈੱਕ ਵੀ ਨਹੀਂ ਕਰਨ ਆਇਆ ਕੋਈ ਅੱਜ ਤੱਕ। ਜੇ ਚੈੱਕ ਕਰਦੇ ਘੱਟੋ ਘੱਟ ਕੋਈ ਸਪੋਰਟ ਹੁੰਦੀ, ਸ਼ਾਇਦ ਖੰਭਾ ਨਾ ਗਿਰਦਾ।
ਹੂੰ
ਆਹ ਦੇਖੋ, ਆਹ ਬਿਜਲੀ ਬੋਰਡ ਦਾ ਖੰਭਾ ਹੈ, ਇਹ ਵੀ ਗਿਰਨ ਵਾਲਾ, ਚੈੱਕ ਕਰ ਲਓ ਇਹਨੂੰ ਹੁਣ ਵੀ, ਇਹ ਵੀ ਗਿਰਨ ਵਾਲਾ ਖੰਭਾ ਹੈ ਜੀ।
ਹੂੰ ਠੀਕ ਹੈ।
ਉਹਦੇ ਨਾਲ ਹਾਦਸਾ ਹੋ ਗਿਆ, ਇਹਦੇ ਨਾਲ ਹੋਣ ਵਾਲਾ। ਦੇਖੋ ਤੁਸੀਂ ਸਾਰੇ ਇੱਥੇ, ਇਹ ਬਿਜਲੀ ਬੋਰਡ ਕਾਰਪੋਰੇਸ਼ਨ ਦੋਨਾਂ ਦੀ ਨਲਾਇਕੀ ਹੈ ਜੀ।
ਕਿਹਦੀ ਨਲਾਇਕੀ ਕਿਹਦੀ ਸਮਝਦੇ ਹੋ ਇਹ ਜਿਹੜਾ ਹੈਗਾ? ਹਾਂ, ਸੋ ਪ੍ਰਸ਼ਾਸਨ ਨੂੰ ਕੀ ਅਪੀਲ ਕਰਦੇ ਹੋ?
ਅਸੀਂ ਤਾਂ ਇਹ ਅਪੀਲ ਕਰਦੇ ਹਾਂ ਜੀ, ਜੋ ਵੀ ਸਾਡੇ ਭਰਾ ਲਈ ਹੁਣ ਉਹ ਤਾਂ ਹੈ ਰਿਹਾ ਨਹੀਂ, ਚਲੋ ਪਰਮਾਤਮਾ ਹੁਣ।
ਨਹੀਂ, ਜਦ ਸਾਥ ਚੱਲ ਰਹੇ ਸੀ, ਜਦ ਇੱਥੇ ਉਹਦੇ ਸੀ ਉਹਨਾਂ ਦੇ ਅਵਿਨਾਸ਼ ਕੰਬੋਜ ਜੀ ਦੇ ਸਾਥ ਚੱਲ ਰਹੇ ਸੀ,
ਜਦੋਂ ਤੁਸੀਂ ਲੈ ਕੇ ਗਏ ਹੋ ਉਦੋਂ?
ਹਾਂਜੀ, ਉਦੋਂ ਸਾਹ ਚੱਲ ਰਹੇ ਸੀਗੇ, ਜਾਂਦੇ ਜਾਂਦੇ ਸਾਹ ਉਹਨਾਂ ਦੇ।
ਕੁਝ ਗੱਲਬਾਤ ਹੋਈ ਸੀ ਤੁਹਾਡੇ ਨਾਲ ਅਵਿਨਾਸ਼ ਕੰਬੋਜ?
ਨਹੀਂ, ਆਵਾਜ਼ ਕੁਛ ਵੀ ਨਹੀਂ ਆਈ, ਸਾਹ ਆਏ, ਮਤਲਬ ਸਾਹ ਹਲਕਾ ਫੁਲਕਾ ਸੀ, ਮਤਲਬ ਇੱਥੇ ਹੀ ਮੌਕੇ ਤੇ ਹੀ ਸੀਗਾ।
ਸੱਟਾਂ ਦੀ ਗੱਲ ਕਰੀਏ, ਕਿੱਥੇ ਵੱਜਿਆ ਮੇਨ?
ਸੱਟ ਸਰ ਸਿਰ ਤੇ ਵੱਜ ਕੇ ਉਰੇ ਖੰਭਾ ਬੈਂਡ ਹੋ ਗਿਆ ਪੂਰਾ, ਉਰੇ ਬੋਝ ਪਿਆ ਐਵੇਂ ਐਵੇਂ, ਅੱਗੇ ਮੂੰਹ ਪਾਸੇ ਹੀ, ਮੂੰਹ ਨੀਚੇ ਲੱਗ ਗਿਆ ਸੀ ਜ਼ਮੀਨ ਤੇ, ਐਵੇਂ ਲੱਤਾਂ ਫੋਲਡ ਹੋ ਗਿਆ ਸੀ ਨੀਚੇ ਪੈਰਾਂ ਪਾ।
ਪੁੱਠੇ ਪਾਸੇ ਕਿਤੇ ਮੀਂਹ ਵੀ ਪਿਆ ਸੀ?
ਹਾਂਜੀ ਹਾਂਜੀ, ਮੀਂਹ ਵੀ ਪੈ ਰਿਹਾ ਸੀ ਸਰ।
ਮੀਂਹ ਵਗੈਰਾ ਵੀ ਪਿਆ ਸੀ?
ਕਿੱਥੋਂ ਆਏ ਹੋ ਤੁਸੀਂ
ਅਸੀਂ ਪਟਿਆਲੇ ਤੋਂ।
ਤੇ ਤੁਸੀਂ ਰਸਤੇ 'ਚ ਕਿਉਂ ਰੁਕੇ ਹੋ ਜੀ ਹੁਣ?
ਰਸਤੇ 'ਚ ਕਿਉਂਕਿ ਅਸੀਂ ਅੱਜ ਜਲੰਧਰ ਦੇ ਵਿੱਚ ਨਾ ਪੰਜਾਬ ਜਮਾਤੇ ਤਬਲੀਗ ਦਾ ਨਾ ਕੋਈ ਫੰਕਸ਼ਨ ਆ ਸੂਬੇ ਲੈਵਲ ਦਾ, ਉਹ ਅਟੈਂਡ ਕਰਨ ਵਾਸਤੇ ਜਾ ਰਹੇ ਹਾਂ।
ਹੂੰ ਹੂੰ
ਉਹਦਾ ਜਿਹੜਾ ਮੇਨ ਪੈਗਾਮ ਆ ਉਹ ਇਹ ਆ ਕਿ ਮਨੁੱਖਤਾ ਦਾ ਭਲਾ ਕਰਨਾ, ਵੀ ਸਮਾਜ ਸੇਵਾ ਕਰਨਾ, ਬੁਰਾਈ ਨੂੰ ਮਿਟਾਉਣਾ, ਅੱਛਾਈ ਲਿਆਉਣਾ, ਵੀ ਰਸਤੇ 'ਚ ਵੀ ਜਿਹੜੀ ਕੋਈ ਤਕਲੀਫ ਦੇ ਚੀਜ਼ ਆ ਉਹਨੂੰ ਹਟਾਉਣਾ।
ਹੂੰ
ਇਸਲਾਮ ਦੇ ਵਿੱਚ ਸਭ ਤੋਂ ਵੱਧ ਨੇਕ ਕੰਮ ਸਮਝਿਆ ਜਾਂਦਾ ਵੀ ਕੋਈ ਤਕਲੀਫ ਦੇ ਚੀਜ਼ ਰਸਤੇ 'ਚ ਹੋਵੇ ਉਹਨੂੰ ਹਟਾ ਦਿਆ ਜਾਵੇ, ਵੀ ਤਾਂ ਕਿ ਆਉਣ ਵਾਲੇ ਲੋਕਾਂ ਨੂੰ ਪਰੇਸ਼ਾਨੀ ਨਾ ਹੋਵੇ।
ਹੂੰ
ਜਿਵੇਂ ਹੁਣ ਤੁਹਾਡੇ ਤੋਂ ਪਤਾ ਲੱਗਿਆ ਵੀ ਇੱਕ ਪੱਤਰਕਾਰ ਰਾਤ ਇਹ ਹਨੇਰੀ ਦੀ ਵਜ੍ਹਾ ਤੋਂ ਹੀ ਮੌਤ ਦਾ ਸ਼ਿਕਾਰ ਹੋ ਗਿਆ, ਜਿਹੜਾ ਕਿ ਇੱਕ ਬੜੀ ਸਮਾਜ ਦੀ ਸੇਵਾ ਦੀ ਡਿਊਟੀ ਨਿਭਾ ਰਿਹਾ ਸੀ।
ਹੂੰ
ਅਤੇ ਇਹੀ ਇਹ ਰਸਤੇ ਦੀ ਜਿਹੜੀ ਜੇ ਕੋਈ ਹੋਰ ਬੰਦਾ ਕੋਈ ਮੌਕੇ ਸਿਰ ਸੰਭਾਲ ਲੈਂਦਾ ਸ਼ਾਇਦ ਉਹਦੀ ਜਾਨ ਬਚ ਜਾਂਦੀ। ਸੋ ਅਸੀਂ ਉਸੇ ਕਰਕੇ ਸਿਰਫ ਵੀ ਤਾਂ ਕਿ ਮਨੁੱਖਤਾ ਦੇ ਭਲੇ ਲਈ ਜਾਂ ਸਮਾਜ ਦੀ ਭਲਾਈ ਲਈ ਇਹਨੂੰ ਪਰੇ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ।
ਮੀਆਂ ਜੀ, ਕੁਝ ਕੁਦਰਤ ਦਾ ਆਪਾਂ ਕਹਿ ਦਈਏ ਇਹ ਉਹ ਕਹਿਰ ਸੀ ਜਾਂ ਕੁਝ ਪ੍ਰਸ਼ਾਸਨ ਦੀਆਂ ਵੀ ਕੁਝ ਨਲਾਇਕੀਆਂ ਹੋ ਸਕਦੀਆਂ ਨੇ?
ਹਾਂ, ਕੁਦਰਤ ਦਾ ਤਾਂ ਦੇਖੋ, ਕੁਦਰਤ ਆ ਜਿਹੜੀ ਉਹ ਤਾਂ ਕਹਿਰ ਨਹੀਂ ਕਰਨਾ ਚਾਹੁੰਦੀ ਹੁੰਦੀ।
ਹੂੰ
ਜਿੰਨੇ ਵੀ ਕੁਦਰਤੀ ਸਖਤਾਈ ਆਉਂਦੀ ਆ ਉਹ ਭਲਾਈ ਵਾਸਤੇ ਹੁੰਦੀ ਆ ਮਨੁੱਖਤਾ ਦੇ ਵੀ, ਤਾਂ ਕਿ ਲੋਕ ਥੋੜ੍ਹਾ ਬਹੁਤਾ ਜਦ ਕੁਦਰਤ ਦੇ ਹੁਕਮ ਟੁੱਟਦੇ ਨੇ ਤਾਂ ਰੱਬ ਵੱਲੋਂ ਹਾਲਾਤ ਪਰੇਸ਼ਾਨੀਆਂ ਭੇਜੀਆਂ ਜਾਂਦੀਆਂ, ਤੇ ਪ੍ਰਸ਼ਾਸਨ ਨੂੰ ਇਹ ਚਾਹੀਦਾ ਵੀ ਇਹੋ ਜਿਹਾ ਇੰਤਜ਼ਾਮ ਹੋਵੇ, ਜਿਵੇਂ ਹਨੇਰੀ ਚੱਲ ਰਹੀ ਆ, 5-6 ਥਾਵਾਂ ਤੇ ਇਹੀ ਜਿਹੀ ਹਾਲਤ ਦੇਖਣ ਨੂੰ ਮਿਲੀ ਜਿੱਥੇ ਕਿ ਰਸਤੇ ਦੇ ਵਿੱਚ ਰੁਕਾਵਟਾਂ ਪਈਆਂ ਵਿਆਂ।
ਹੂੰ ਹੂੰ
ਤੇ ਇਹੋ ਜਿਹੇ ਮੌਕੇ ਹੁਣ ਪ੍ਰਸ਼ਾਸਨ ਨੂੰ ਤਾਂ ਪਤਾ ਹੀ ਆ ਹਨੇਰੀ ਚੱਲੀ ਆ, ਤੇ ਨਾਲ ਦੀ ਨਾਲ ਸੰਭਾਲਣਾ ਚਾਹੀਦਾ ਵੀ ਤਾਂ ਕਿ ਹੋਰ ਘਟਨਾਵਾਂ ਨਾ ਦੁਖਦਾਇਕ ਵਾਪਰਨ।
ਹੂੰ ਤੇ ਤੁਸੀਂ ਰਸਤੇ 'ਚ ਆਏ ਹੋ, ਕਿੰਨੀ ਕੁ ਜਗ੍ਹਾ ਤੇ ਸੜਕਾਂ ਦੇ ਉੱਤੇ ਇਹੋ ਜਿਹੇ ਦਰਖਤ ਤੁਹਾਨੂੰ ਮਿਲੇ ਨੇ ਜੀ?
ਸਾਨੂੰ ਇਹ 4-5 ਥਾਵਾਂ ਤੇ ਮਿਲੇ ਨੇ ਜੀ।